ਇੱਥੇ ਵਧਾਈਆਂ ਕਾਲੇ ਲਾਈਟਾਂ ਲੱਗੀਆਂ ਆਪਣੇ ਸੜਕਾਂ ਵਾਲੀਆਂ, ਚਲਾਈ ਦਿੱਤੀਆਂ। ਮੈਂ ਤਾਂ ਐ ਸੀ ਕਿਤੇ ਹਾਥੀ ਦੇ ਦੰਦਾਂ ਵਾਲਾ ਕੰਮ ਆ, ਦਿਖਾਉਣ ਵਾਸਤੇ ਲਾਈਆਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਘੰਟਾ ਹੋ ਗਿਆ ਪੂਰਾ ਖੜੇ ਨੂੰ ਬਾਈ ਮੈਨੂੰ।
ਤੂੰ ਸਾਈਕਲ ਤੋਂ ਪੈਰ ਲਾਇਆ, ਅਸੀਂ ਬਾਹਰ ਨਿਕਲੇ। ਹਾਂ, ਤੇ ਅੱਜ ਭਾਈ ਆਪਣੇ ਵਾਲਾ ਨੌਜਵਾਨ ਕਾਲਾ ਵੀ ਚੱਲਿਆ gym ਆਪਣੇ ਨਾਲ। ਤੇ ਉਹ ਸਾਹਮਣੇ ਨਿਗਾਹ ਮਾਰਦੇ ਆ, ਲਾਈਟਾਂ ਹੀ ਲਾਈਟਾਂ, ਜਮਾਂ ਚੰਡੀਗੜ੍ਹ ਬਣਾਤਾ ਸਾਡਾ ਪਿੰਡ। ਤੇ ਬਹੁਤ ਮਹੀਨਿਆਂ ਦੀਆਂ ਇਹ ਟੰਗੀਆਂ ਪਈਆਂ ਸੀ ਖੰਭਿਆਂ ਤੇ, ਪਰ ਕਨੈਕਸ਼ਨ ਕਨੈਕਸ਼ਨ ਜੋੜੇ ਨਹੀਂ ਸੀ, ਪਤਾ ਨਹੀਂ ਕਿਵੇਂ ਲਾਈਟ ਨਹੀਂ ਛੱਡਦੇ ਸੀ, ਕੋਈ ਇਹੋ ਜਿਹਾ ਰੌਲਾ ਸੀਗਾ ਇਹਨਾਂ ਦਾ। ਤੇ ਉਹ ਗੱਲਬਾਤ ਬਿੱਲ ਬੁੱਲ ਦੀ ਕੋਈ ਹੋ ਨਿਬੜੀ ਤੇ ਹੁਣ ਇਹ ਤਿੰਨ ਚਾਰ ਕੁ ਦਿਨਾਂ ਦੀਆਂ ਚਲਾਤੀਆਂ ਨੇ। ਤੇ ਖੈਰ ਭਾਈ ਸਤਿ ਸ੍ਰੀ ਅਕਾਲ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ। ਉਨੱਤੀ ਮਾਘ, ਗਿਆਰਾਂ ਫਰਵਰੀ ਬਾਰਾਂ ਵੀਹ ਸੌ ਪੱਚੀ, ਜੀ ਆਇਆਂ ਨੂੰ ਆਖਦੇ ਆ ਪਿੰਡ surtia ਤੋਂ। ਉਹ ਸਾਹਮਣੇ ਬੋਰਡ ਕੋਲੇ ਜੇ ਆਪਾਂ ਨਿਗਾਹ ਮਾਰਦੇ, ਥੋੜ੍ਹਾ ਜਿਹਾ ਜ਼ੂਮ ਕਰੀਏ ਤਾਂ ਪਿੰਡ ਦਾ ਨਾਂ ਲਿਖਿਆ ਦਿਸੂਗਾ। ਖੈਰ ਹਨੇਰੇ 'ਚ ਫੌ ਨਹੀਂ ਪੈਂਦਾ ਗਾ ਕੈਮਰੇ ਦਾ, ਤੇ ਨੰਗੀ ਅੱਖ ਨਾਲ ਸੋਹਣਾ ਹਾਂ ਦਿਖ ਰਿਹਾ ਗਾ। ਤੇ ਖੈਰ gym ਲਾ ਲਈਏ, ਫਿਰ ਕਰਦੇ ਹਾਂ ਗੱਲਬਾਤ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਆਓ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ subscribe ਕਰ ਲਿਓ, ਨਵੇਂ ਆਏ ਤਾਂ ਫੋਲੋ ਵੀ ਜ਼ਰੂਰ ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਆ ਤਾਂ। ਤੇ ਬਾਬੇ ਦੇ ਮਿੱਠੇ ਬੋਲ ਆ ਗਿਆ, ਆ ਗਿਆ। ਹੂੰ
ਹਟ ਜਾ, ਗੱਲ ਕਰਨੀ ਆ ਫਿਰ ਮੈਂ।
ਹਾਂ, ਠੰਡ ਥੋੜ੍ਹੀ ਜਿਹੀ ਘਟ ਗਈ ਤੇ ਰੌਣਕ gym 'ਚ ਉਵੇਂ ਉਵੇਂ ਵਧਣ ਲੱਗ ਜਾਂਦੀ। ਜਿਵੇਂ ਜਿਵੇਂ ਠੰਡ ਘਟਦੀ ਜਾਂਦੀ, ਗਰਮੀ ਆਉਂਦੀ ਜਾਂਦੀ ਆ, ਤੇ ਉਵੇਂ ਉਵੇਂ ਰੌਣਕ ਸੋਹਣੀ ਹੁੰਦੀ ਜਾਂਦੀ ਆ gym 'ਚ। ਪੰਜ ਸੱਤ ਜਣੇ ਹੁਣ ਤੜਕੇ ਤੜਕੇ ਹੋਣ ਲੱਗ ਪਏ ਆ।
ਮੋਟੀ ਗੱਲ ਨਾਲ ਜੱਟ ਕਿੱਥੇ ਢਹਿ ਨੀ ਗੱਲ ਗੱਲ ਮੁੜੇ ਉੱਕੇ ਹੋ ਗਏ ਗੱਲ ਗੱਲ
ਹੁਣ ਨਹੀਂ ਮੁੱਕਰਨਾ।
ਪਹਿਲਾਂ ਮਾਮਿਆਂ ਤੋਂ ਤਾਂ ਮੇਲ ਮਿਲ ਜੇ ਤੇਰੇ ਉਸਤਾਦ ਨੂੰ, ਫਿਰ ਬੈਲੀਆਂ ਦੀ ਜੱਜ ਤਿਆਰ ਰੱਖੀ।
ਇਹ ਤਾਂ ਪਹਿਲੇ ਦਿਨ ਹੀ ਲੈਗ ਲਾਉਣ ਲੱਗ ਗਿਆ ਹੁਣ ਸਾਰੀ।
ਸਾਈਕਲ ਹੀ ਤੂੰ ਖੋਲ ਲੈਣਾ ਯਾਰ। ਆ ਲਾਈਟ ਵੀ ਲੱਗੀ ਆ ਬਈ ਮੂਰੇ ਦੇ।
ਲਾਈਟ ਵੀ ਦਿਖਾ ਦੇ ਲੈ।
ਕਿਵੇਂ ਰਿਹਾ ਕਾਲਾ gym ਦਾ ਤੇਰਾ ਪਹਿਲਾ ਦਿਨ? ਨਜ਼ਾਰੇਦਾਰ। ਉਹ ਜਿੱਥੇ ਖਾਲੀ ਜਗ੍ਹਾ, ਮਤਲਬ ਘਰਾਂ ਤੋਂ ਬਾਹਰ ਆ, ਉੱਥੇ ਜਿਵੇਂ ਆਪਣੀਆਂ ਨਿਆਈਆਂ ਜਿਹੀਆਂ ਦੇਖਣ ਲੱਗ ਜਾਂਦੀਆਂ ਉੱਧਰ ਤੇ ਇੱਧਰ ਉਹ ਪਿੱਛੇ। ਸਤਿ ਸ੍ਰੀ ਅਕਾਲ। ਤੇ ਦੋਨੇ ਜਗ੍ਹਾ ਤੇ ਧੁੰਦ ਧੁੰਦ ਦੇ ਗੱਫੇ ਜਿਹੇ ਆ ਗਏ। ਜਦੋਂ gym ਤੋਂ ਵਾਪਸ ਆਏ ਸੀਗੇ ਦਸ ਪੰਦਰਾਂ ਕੁ ਮਿੰਟ ਪਹਿਲਾਂ, ਤੇ ਉਦੋਂ ਇਹ ਧੁੰਦ ਬਿਲਕੁਲ ਵੀ ਨਹੀਂ ਦਿਖਦੀ ਸੀਗੀ। ਤੇ ਖੈਰ ਟੰਗ ਲੀਆਂ ਢੋਲੀਆਂ, ਆਪਦੀ ਡਿਊਟੀ ਤੜਕੇ ਤੜਕੇ ਵਾਲੀ ਨਿਭਾਉਣ ਫਿਰ ਚੱਲੇ ਆ ਦੁੱਧ ਪਾਉਣ। ਤੇ ਡਿਊਟੀ ਪਹਿਲਾਂ ਭਾਈ ਪਾਪੇ ਉਰੇ ਸੰਭਾਲਦੇ ਹੁੰਦੇ ਸੀਗੇ, ਤੇ ਪਾਪੇ ਨੂੰ ਹੁਣ ਅਸੀਂ ਮਨਾ ਕਰਿਆ ਹੋਇਆ ਕਿ ਭਾਈ ਤੁਸੀਂ ਸਵੇਰੇ ਜਾਂ ਸ਼ਾਮ ਨੂੰ ਮੋਟਰਸਾਈਕਲ ਤੇ ਨਹੀਂ ਜਾਣਾਗਾ। ਤੇ ਤੜਕੇ ਵਗ ਜਾਂਦੇ ਸੀਗੇ, ਉਦੋਂ ਫਿਰ ਨਮੂਨੀਆ ਹੋ ਗਿਆ, ਠੰਡ ਲੱਗ ਗਈ ਸੀ ਉਦੋਂ। ਤੇ ਤਾਂ ਕਰਕੇ ਵੀ ਅਸੀਂ ਕਿਹਾ ਖੇਤ ਵੀ ਜਾਣਾ, ਉਹ ਵੀ ਭਾਈ ਤੁਸੀਂ ਲੇਟ ਜਾਣਾ ਜਿੱਦੇ ਧੁੱਪ ਚੜੀ ਹੋਵੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਕੀ ਹਾਲ ਨੇ? ਠੀਕ ਹੈ ਜੀ।
ਸਤਿਗੁਰੂ ਜੀ ਦਾ ਹੁਕਮਨਾਮਾ ਸਰਵਣ ਕੀਤਾ। ਅੱਜ ਦੀ ਤਰੀਕ ਤੇ ਇਸ ਪ੍ਰਕਾਰ ਹੈ। ਅੱਜ ਗਿਆਰਾਂ ਤਰੀਕ ਅੰਗਰੇਜ਼ੀ, ਦਿਨ ਮੰਗਲਵਾਰ, ਉਨੱਤੀ ਭਾਈ ਚੌਨੇ। ਗਿਆਰਾਂ ਤਰੀਕ ਅੰਗਰੇਜ਼ੀ, ਦਿਨ ਮੰਗਲਵਾਰ, ਉਨੱਤੀ ਮਾਘ ਤੇ ਮਾਘ ਸੁਦੀ ਅੱਜ ਭਾਈ ਚੌਨੇ।
ਕੀ ਹਾਲ ਆ ਬਾਈ? ਚੌਦੇ ਆ ਭਾਈ। ਸੇਠ ਤਗੜਾ
ਹੂੰ ਤਕੜੇ ਹੀ ਤਕੜੇ।
ਤਗੜਾ ਹੀ ਚਾਹੀਦਾ। ਭਰ ਲਿਆ ਵਾਹਿਗੁਰੂ ਜੀ। ਆ ਧੁੰਦ ਜੀ ਦਿਨ ਚੜ੍ਹੇ ਜੇ ਕਿੱਧਰੋਂ ਆ ਗਈ ਹੈ? ਕੀ ਹਾਲ ਹੈ ਜੀ? ਮਾਨ ਨੂੰ ਮਾਨ ਨਹੀਂ ਬਣਾ ਦਿੰਦੇ, ਮੂੰਹ ਹੀ ਬੜਾ ਨੂੜੀ ਫਿਰਦਾ ਗਾ। ਹੋਰ ਨਿੱਕੇ ਬਾਈ, ਚੜ੍ਹਦੀ ਕਲਾ? ਚੱਲ ਚੜ੍ਹਦੀ ਕਲਾ 'ਚ ਹੀ ਰੱਖੇ ਪ੍ਰਮਾਤਮਾ। ਇੱਥੇ ਮੂੰਹ ਖੋਲ ਲੈਂਦੇ ਹੈਗੇ, ਐ ਵਹਿਮ ਨਾ ਹੋ ਜੇ ਕਿਸੇ ਨੂੰ। ਹਾਂ ਠੀਕ ਆ ਭਰਾ। ਬੱਲੇ ਬੱਲੇ ਬੱਲੇ, ਧੁੰਦ ਜੀ ਦਿਨ ਚੜੇ ਬਾਵਾ ਹੱਲਾ ਬੋਲਤਾ ਧੁੰਦ ਨੇ, ਖਾਸ ਹੀ ਆ ਗਈ ਪਿੰਡੋਂ ਬਾਹਰ ਬਾਹਰ ਤੇ ਪਿੰਡ 'ਚ ਵੀ ਚੰਗੀ ਐਂਟਰੀ ਕਰਤੀ ਸਾਹਮਣੇ ਸੜਕ ਤੇ। ਇੱਥੇ ਮਲਕੀਤਾ ਸਿੰਘ, ਕੀ ਹਾਲ ਆ? ਠੀਕ ਹੀ ਚਾਹੀਦਾ ਭਾਈ। ਚੈੱਕ, ਥੋੜੇ ਜਿਹੀ ਥਾਂ 'ਚ ਹੀ ਸੀਗੀ ਕੰਧ ਜੀ ਧੁੰਦ ਦੀ। Good morning.
Good morning.
Sat Sri ਅਕਾਲ। ਸਤਿ ਸ੍ਰੀ ਅਕਾਲ ਕੌਣ ਬੁਲਾਊਗਾ? ਇਹ ਕੀ ਬੈਟਰੀ ਲੋ ਆ? ਦੱਸੀ ਤਾਂ ਅੱਜ ਚੱਕੀ ਇੱਧਰ, ਬੈਟਰੀ ਲੋ ਤਾਂ ਨਹੀਂ ਹੈ?
ਹੋਰ ਜੀ, ਵਧਾਈਆਂ ਭਾਈ ਤੈਨੂੰ ਟਰਾਲੀ ਦੀਆਂ।
ਤੈਨੂੰ ਵੀ ਵਧਾਈਆਂ ਬਈ, ਤੈਨੂੰ ਵੀ ਵਧਾਈਆਂ। ਲੋਟਾਂ
ਹਾਂ ਵਧੀਆ ਵਧੀਆ।
ਜਾ ਠੀਕ ਹੈ, ਠੀਕ ਜੀ।
ਹੋਰ ਠੀਕ ਹੈ ਤਾਊ?
ਉਹ ਯਾਰ ਮੈਂ ਤੂੰ ਜਾ ਓਏ, ਤੈਨੂੰ ਕੱਲ ਵੀ ਆਖਣਾ ਭੁੱਲ ਗਿਆ ਕਿ ਮਿਲਣੀ ਛੇ ਵਰਕੇ ਕੋਈ।
ਇੱਥੇ ਗੁੱਸੇ 'ਚ ਭਗਾ ਕੇ ਪਰਾਂ ਖੇਸ ਮਾਰਿਆ। ਹਾਂ ਇੱਥੇ ਕਮੀ ਪੇਸ਼ੀ ਨਾ ਰਹੇ ਕੋਈ।
ਗਿਆਰਾਂ।
ਤੇ ਮਿੱਤਰ ਭਾਈ ਬਲਵੀਰ ਸਿੰਘ ਤੇ ਇਹਦੀ ਟੋਪੀ ਬਣਵਾਉਣੀ ਆ, ਟੋਪੀ ਨਹੀਂ ਸੀਗੀ ਟਰਾਲੀ ਦੀ।
ਹਾਂ, ਠੰਡ ਆ ਨਾ, ਗਰਮੀ ਨਹੀਂ ਦੇਖੇ ਉਹਦਾ।
ਹਾਂ ਠੰਡਾ ਠੰਡ ਨਾ ਲੱਗ ਜੇ ਇਹਨੂੰ, ਕਹਿੰਦਾ ਟੋਪੀ ਤਿਆਰ ਕਰ ਦਿੰਨੇ ਆ ਹੁਣ ਕਹਿੰਦਾ।
ਸਾਢੇ ਛੇ ਹੋਰ ਮਾਰਦੀ
ਜੇ ਤੇਰੇ ਕੋਲ ਲਾਏਗਾ ਨਾ ਜਾਲੀ ਉਹਨੂੰ ਦਿਖਾਵਾਂਗੇ ਤੈਨੂੰ।
ਵਾਹਿਗੁਰੂ। ਚਾਹ ਪੀ ਕੇ ਦੇਖ, ਘਰ ਦਾ ਰਾਹ ਭੁੱਲ ਜਾਏਗਾ, ਇਹੀ ਚਾਹ ਤਾਂ ਤੈਨੂੰ ਘਰੇ ਵੀ ਨਹੀਂ ਮਿਲੀ ਹੋਣੀ ਕਦੇ।
ਦੁਕਾਨ ਤੇ ਕੰਮ ਕਰ, ਤੂੰ ਫਿਰ ਗਲਤ ਬਣਾ ਲਿਆ ਯਾਰ, ਆਹ ਭੁੱਲਣ ਆਈ ਤਾਂ
ਮੈਨੂੰ ਰੱਖਦੀ ਸਿੱਧੀ
ਬਾਰਾਂ ਕੁ ਵਾਲੀ ਪੀਣੀ ਆ ਬਾਬਾ?
ਸਿੱਪੀ ਗਵਾ ਲਿਆ ਸੀ, ਉਹ ਲੈ ਲਿਆਉਣਾ।
ਚਾਹ ਤਾਂ ਫਿਰ ਗਲਤ ਬਣਾ ਲਿਆ
ਐਸੇ ਚ ਪਾ ਲਓ
ਤੂੰ, ਧਾਗਾ ਹੀ ਗਲਤ ਕਰ ਲਿਆ ਚਾਹ
ਫਿਰ। ਤੂੰ ਐ ਕਰ, ਇਹਦੇ 'ਚ ਰੱਖ ਦੇ ਇਹਨੂੰ ਮੋੜ ਕੇ, ਤੂੰ ਰਹਿਣ ਦੇ ਫਿਰ।
ਕਿਉਂ ਓਏ?
ਠੀਕ ਹੈਗਾ, ਠੀਕ ਹੈ, ਚੱਲ ਛੱਡ ਆਵਾਂਗੇ ਤੈਨੂੰ ਘਰ ਤੱਕ, ਐਂ ਕਰ ਲਾਂਗੇ।
ਚੱਲ ਪੁੱਛ ਪੁੱਛ ਕੇ ਵਗ ਜਾਂਗੇ। ਚੰਗਾ। ਹੂੰ ਟਰਾਲੀ ਤੂੰ ਲੋਹਾ ਤਾਂ ਭਾਵੇਂ ਮੈਂ ਤੈਨੂੰ ਅੱਜ ਲਿਖ ਦੂੰਗਾ, ਲੋਹਾ ਤਾਂ ਭਾਵੇਂ ਤੂੰ ਯਾਰ ਖੜ ਜਾ ਯਾਰ, ਕਈ ਵਾਰ ਇੱਕ ਅੱਧਾ ਹੋਰ ਆ ਜਾਂਦਾ, ਫਿਰ ਇਕੱਠਾ ਆਜੂ ਲੋਹਾ, ਕਿਰਾਇਆ ਘੱਟ ਪੈ ਜੂ।
ਹੁਣ ਲਾਏਗਾ ਫਿਰ ਅੱਠ ਦਸ ਦਿਨ।
ਹਾਂ
ਤੇ ਆ ਭਾਈ ਮਿੱਤਰ ਬਲਵੀਰ ਆਪਣਾ, ਚੰਗੀ ਬਣਦੀ ਆ, ਨਿਭਦੀ ਆ, ਤੇ ਤਾਂ ਹੱਸ ਖੇਡ ਲੈਂਦੇ ਆ ਕਿਤੇ, ਮਜ਼ਾਕੀਆ ਬੰਦੇ ਵਧੀਆ, ਤੇ ਆਪਾਂ ਨੂੰ ਵਧੀਆ ਵੀ ਲੱਗਦੇ ਆ ਉਹੀ ਜਿਹੇ ਬੰਦੇ ਹੈ ਕਿ ਚੱਲ ਬੰਦੇ ਸਾਰੇ ਵਧੀਆ ਹੁੰਦੇ ਆ ਬਲਵੀਰ ਹਨਾ।
ਠੀਕ ਹੈ ਜੀ।
ਚੱਲ ਜਿਹੜਾ ਚਾਰ ਦਿਨ ਹੱਸ ਕੇ ਕੱਟ ਲੈਂਦਾ ਉਹ ਥੋੜਾ ਹੋਰ ਵਧੀਆ ਹੋ ਜਾਂਦਾ ਗਾ।
ਹਾਂ, ਖੂਨ ਵਧੀਆ ਹੁੰਦਾ।
ਹਾਂ ਭਾਈ ਆ ਖੂਨ ਰੋਜ਼ ਵੱਧਦਾ ਗਾ, ਬਾਹਲਾ ਹੋ ਜੂ ਖੂਨ ਫਿਰ ਆਪਾਂ ਨੂੰ।
ਹੁਣ ਡੋਨੇਟ ਕਰ ਦਾਂਗੇ ਆਪਾਂ, ਇਹ ਬੜੀ ਗੱਲ ਆ, ਖੂਨ ਨਹੀਂ ਵਧਣ ਦਿੰਦੇ।
ਠੀਕ ਹੈ। ਚਾਬੀ ਤਾਂ ਨਹੀਂ ਭੁੱਲਿਆ?
ਚਾਬੀ ਨਹੀਂ ਬੋਲਿਆ, ਇਹ ਪੈਨ ਮੈਨੂੰ ਖੁੱਬੀ ਜਾਂਦਾ।
ਠੀਕ ਹੈ। ਸੀਰ ਤਕੜਾ ਸੀਰ?
ਕੁਛ ਨਹੀਂ, ਸੀਰ ਪੂਰਾ ਤਕੜਾ।
ਠੀਕ ਹੈ, ਚੱਲ ਸੁਨੇਹਾ ਲਾਈ ਉਹਨੂੰ, ਸਤਿ ਸ੍ਰੀ ਅਕਾਲ ਕਹਿੰਦੀ ਮੇਰੇ ਵੱਲੋਂ।
ਓਕੇ, ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਫੋਨ ਹੀ ਲਾ ਲਾ।
ਫੋਨ ਨਾ ਕਰ ਲਾ ਮੈਨੂੰ ਬਿਜਲੀ ਕਿ ਉਹ।
ਕੱਟ ਦੇ।
ਹਾਂ ਕੱਟ।
ਠੀਕ ਹੈ। ਇੱਥੇ ਨੌ ਵੱਜ ਕੇ ਸੋਲਾਂ ਮਿੰਟਾਂ ਦਾ ਟਾਈਮ ਹੋ ਗਿਆ ਤੇ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਕਾਹਾ ਚੱਕ ਲਿਆ। ਤੇ ਆਹ ਕਮਰੇ 'ਚ ਪਹਿਲਾਂ ਤੂੜੀ ਪਾ ਦਿੰਦੇ ਹੁੰਦੇ ਸੀ, ਤੇ ਇਹਦੇ 'ਚ ਆਹ ਮਿਕਸ ਜੀ ਤੂੜੀ ਆ ਥੱਲੋਂ ਕੱਢਦੇ ਹਾਂ ਅੱਜ ਮਿੱਟੀ ਜੀ ਇਹ, ਤੇ ਸਮਤਲ ਜਿਹਾ ਕਰਦੇ ਆ ਕੰਮ, ਉਤੋਂ ਤੋਂ ਇਹ ਚੱਕੀ ਜਾਊਗੀ। ਫਿਰ ਪੱਥਰ ਲਾਉਣ ਦੀਆਂ ਸਲਾਹਾਂ ਬਣੀਆਂ ਤੇ ਮਿਸਤਰੀ ਸਾਹਿਬ ਸੱਦੇ ਸੀ ਕੱਲ੍ਹ, ਤੇ ਇਹਨੂੰ ਚੱਕ ਕੇ ਪੱਟ ਕੇ ਬਾਹਰ ਸਿੱਟਦੇ ਆ। ਹੈਂ, ਇਹ ਥੋੜ੍ਹੀ ਜਿਹੀ ਹੋਊਗੀ।
ਚੱਲ ਜਿੰਨੀ ਕੁ ਆਹ ਤੂੜੀ ਹੋਈ ਉਨੀ ਕੁ ਕੱਢ ਦਿਆਂਗੇ ਫਿਰ।
ਪਾਣੀ ਛੱਡ ਤੂੜੀ ਕੱਢ ਕੇ ਪਾਣੀ ਛੱਡ ਦੇਂਗੇ ਇਸ ਪਾਸੇ ਲਾ ਕੇ।
ਹਾਂ ਹੀ ਕਰ ਲਾਂਗੇ। ਇਹ ਰੇਹੜੀ 'ਚ ਹੀ ਸਿੱਟੀ ਚੱਲਾਂਗੇ ਇੱਥੇ ਆਪਾਂ,
ਟਰੋਲੀ ਛੱਡ ਲਾਂਗੇ ਯਾਰ।
ਟਰਾਲੀ 'ਚ ਟਰਾਲੀ 'ਚ ਸਿੱਟ ਲਾਂਗੇ ਭਾਈ, ਗੋਲੀ ਲੱਗੀ ਖੜੀ ਆ। ਚਲੋ ਤਾਂ ਹੀ ਖਿੱਚ ਲੈਣਾ ਦੁਬਾਰੇ ਥੱਲੇ, ਸੌਖੀ ਹੋਈ ਸਿੱਟਣੀ।
ਹਾਂ, ਤਾਂ ਹੀ ਘਰ ਲਾਈ ਕੇ ਕਤਾ ਤਾਂ ਕਰਨਾ ਤਾਂ
ਨਿਸ਼ਾਨੀਆਂ ਤਾਂ ਲਵਾਉਣੀਆਂ ਸਰੋਂ ਦੁੱਖ ਫੇਰ ਲੱਗ ਜਾ
ਨਹੀਂ, ਤੂੜੀ ਤੂੜੀ ਰਲੀ ਹੋਈ ਜਿਹੜੀ ਉਹ ਮਿੱਟੀ ਦਾ ਕੱਢਣੀ ਪਊ ਆਪਾਂ ਨੂੰ।
ਇਹਨੇ ਕੂਲਰ ਨੂੰ ਦਾਬ ਨਹੀਂ ਪਾਉਣੀ।
ਬਾਹਰ ਮਾੜਾ ਜਿਹਾ ਫਸਾਇਆ ਜਿਹਾ ਹੋਇਆ ਸੀਗਾ ਵਿੱਚ ਇਹ। ਚੱਲ ਇਹਦੇ ਨਾਲ ਤਰੇੜ ਤੋਂ ਬਚ ਗਈ।
ਤੇ ਹੋਰ ਹੁਣ
ਪੱਟੀ ਗਈ ਕਿ ਥੱਲੇ ਵੀ ਆ?
ਬਸ ਥੋੜੀ ਜਿਹੀ ਹੁਣ ਤਾਂ ਮਿੱਟੀ ਰਲ ਜੂ ਤਾਂ ਬਸ ਇੱਥੇ।
ਲੋਟ ਵੈਰੀ ਗੁੱਡ ਦੀ ਲਾਲਟੈਨ ਲਿਆਵਾਂ ਫਿਰ ਟੋਕਰੇ ਕੇ ਪੱਲੀ ਨਾਲ ਪੈ ਜੂਗੀ।
ਪੱਲੀ ਨਾਲ ਦੇਖ ਲਾਂਗੇ ਥਾਂ ਜਾ ਘੱਟ ਟਰੱਲੀ।
ਵਾਹਿਗੁਰੂ ਜੀ। ਹੈਂ, ਕੀ ਚੱਕ ਲਿਆਏ? ਲੈ ਆ ਜਾਓ ਤੁਸੀਂ, ਧਰ ਲੋ ਕਰਾ। ਵਾਹਿਗੁਰੂ। ਆਹੋ ਆ ਤੇ ਜਿੱਦੇ ਦੀ ਟਰਾਲੀ ਲਿਆਂਦੀ ਆ ਬਈ ਉਦੋਂ ਦੀ।
ਕੁਛ ਨਹੀਂ ਕਰਿਆ ਸੀ।
ਆਹ ਵੇਖੋ, ਆ ਪਾਏ ਵੱਜਦਾ ਇਹ ਕੁੰਡਾ ਜਿਹਾ ਉਰੇ ਹੈ।
ਲੈ ਲੈ ਗੁਰਸੇ ਫੜ
ਲਾਉਣਾ ਇੱਕ ਮਿੰਟ। ਤੇ ਉਦੋਂ ਦੀ ਐਂ ਖੜਾਈ ਸੀ ਤੇ ਪਾਪਾ ਕਹਿੰਦਾ ਬਈ ਬੋਣਾ ਨਹੀਂ, ਬੋਣੀ ਨਹੀਂ ਕਰੀ ਤੁਸੀਂ ਹਰਾ ਰੱਖ ਕੇ।
ਇਹ ਕੋ ਭਾਈ ਪਾਂਡਾ।
ਮੰਮੀ ਕਹਿੰਦੇ ਹੁਣ ਰੱਖ ਦਿੰਨੇ ਆ, ਹਰਾ ਪਿਆ ਹੈਗਾ ਥੱਬਾ।
ਚੱਲ ਫੜੋ, ਸਾਉਣ ਹੋ ਗਿਆ ਹਰੇ ਧਰੇ ਦਾ ਨਾਲ ਵਿੱਚ ਜੌਲ ਹੀ ਪਾਏ, ਦੇਖ ਲੈ ਕਿੱਦੇ ਦੇ।
ਹੈਂ? ਅੱਛਾ, ਬਸ ਉਹ ਗਰਦ ਜੀ ਆ ਮਾੜੀ ਜੀ ਸੁੱਕੀ ਸੀ। ਚੱਲ ਉਹਦੇ ਧੋਤੇ ਨਹੀਂ, ਮੈਂ ਕਿਹਾ ਇਹਨੂੰ ਐ ਕੀ ਹੋਇਆ ਹੈਗਾ।
ਉਹ ਤਾਂ ਸੁੱਕੀ ਸੁੱਕੀ ਪਈ ਆ, ਵਧੀਆ।
ਵਧੀਆ ਵਧੀਆ ਰੰਗ ਵੀ ਨਹੀਂ ਲਿਆ।
ਝਾੜੂ ਨਾਲ ਨਿਕਲ ਜੂ ਸਾਰਾ ਰੇਤਾ, ਝਾੜੂ ਫੇਰ ਦੇ।
ਹਾਂ, ਆਹ ਕਹਿੰਦਾ ਪਾਪਾ, ਆਹ ਕੁੰਡਾ ਵੱਜਦਾ ਇੱਥੇ ਇਹਨਾਂ ਥਾਵਾਂ ਤੇ ਆ ਜਿੱਥੇ ਰੰਗ ਲਿਆ ਹੈਗਾ।
ਦੇਖ ਪਰਾਂ ਹੋਈ, ਦੇਖ ਪਰਾਂ ਹੋਈ।
ਇਹ ਕਦੇ ਐ ਲੱਗ ਜਾਂਦਾ, ਕਦੇ ਕਿਤੇ ਹੁੰਦਾ ਜੇ, ਪਤਾ ਨਹੀਂ ਲੱਗਦਾ। ਬਾਹਰ ਨੂੰ ਕੱਢਣਾ, ਇੱਧਰ ਨੂੰ ਖੋਲਣਾ ਪਿਆ ਮੈਂ।
ਹਾਂ ਵੇ ਹਨਾ। ਹਾਂ, ਇਹ ਕੁੰਡਾ ਹਾਏ ਰੱਖੇ ਫਿਰ।
ਬਸ ਇੱਥੇ। ਹਾਂ, ਚੱਕ ਲੋਕ ਲੱਗ ਜੂਗਾ ਥੱਲੋਂ।
ਆ ਮੇਰਾ ਮਨੀ ਪਲਾਟ। ਮਨੀ, ਤੂੰ ਮੰਜਾ ਫਸਾਇਆ ਸੀ ਹਨਾ ਮਾਰ ਤੇ ਮੰਜਾ ਫਸਿਆ ਸੀ ਇਹਦੇ ਵਿੱਚ।
ਮਨੀ ਪਲਾਟ ਕੀ? ਮਣੀ ਪਲਾਟ ਦੇ ਮਣੀ ਲੱਗੂਗੀ ਤੇ ਮਣੀ ਲੱਗੂਗੀ ਹੈ।
ਆ ਮਨੀ ਪਲਾਟ ਦੇ ਡੱਕੇ ਚ। ਉਹ ਤਾਂ ਉੱਗਰ ਨਹੀਂ ਲੱਗਦਾ ਦੁਬਾਰੇ, ਫੁੱਟਦਾ ਹੀ ਨਹੀਂ ਹਜੇ। ਆ ਦੇਖ, ਆਹ ਜਿਵੇਂ ਟੁੱਲ ਜੇ ਬਣ ਗਏ ਸੀ।
ਤਾਂਿਓ ਮੈਂ ਵੀ ਅੱਖਾਂ ਪੈਸੇ ਕਾਹਤੋਂ ਘੱਟ ਰਹਿੰਦੇ ਆ ਕੋਲੇ।
ਹੋਰ
ਪੱਤੇ ਮੱਚੇ ਪਏ ਆ ਇਹਦੇ ਮਨੀ ਪਲਾਂਟ ਦੇ।
ਹੁਣ ਪਾਣੀ ਪਾ ਕੇ ਉੱਧਰ ਲਾਊਗੀ, ਪੈਸੇ ਹੀ ਪੈਸੇ ਹੋ ਜਾਣਗੇ ਦੇਖੀ ਕੋਲੇ।
ਠੀਕ ਹੈ, ਧਰ ਦੋ ਬਰਫ ਦਾ ਡਾਲਾ, ਪੈਸੇ ਹੋ ਜਾਣਗੇ ਵਾਧੂ।
ਹੋਰ ਬਰਫ ਦਾ ਬੜਾ ਜਾਊਗਾ ਇਹ ਠੰਡਾ ਠੰਡੇ ਦਾ ਹੀ ਉਤਰਦਾ ਇਹ ਵੱਧ। ਚੱਕ ਵੀ ਬੰਦਾ ਨਾ ਆਏ
ਚੈੱਕ ਵੀ ਤੇ ਸਾਰੇ ਨੰਬਰ ਅੱਜ ਆਪਣਾ ਮਨਪ੍ਰੀਤ ਲੈ ਗਿਆ ਚੋਬਰ। ਤੇ ਤੜਕੇ ਤੜਕੇ ਰੋਟੀ ਖਾਣ ਸਾਰ ਹਜਮ ਕਰ ਲਈ ਨਾਲ ਦੀ ਨਾਲ। ਤੇ ਤੇਰੀ ਸਤਿ ਸ੍ਰੀ ਅਕਾਲ ਰਹਿ ਗਈ ਚੋਬਰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਕੈਮਰੇ ਤੋਂ ਹਰੇ ਸਾਡੇ ਨੌਜਵਾਨ ਥੋੜਾ ਥੋੜਾ ਸ਼ਾਇ ਕਰਦੇ ਆ, ਥੋੜਾ ਥੋੜਾ ਸੰਗਦੇ ਆ, ਸ਼ਰਮਾਉਂਦੇ ਆ, ਤਾਂ ਗੱਲਬਾਤ ਥੋੜੀ ਜਿਹੀ ਘੱਟ ਕਰਦੇ ਨੇ ਕੈਮਰੇ ਤੇ। ਤੇ ਚੱਲ ਕੋਈ ਨਾ, ਹੌਲੀ ਹੌਲੀ ਗੱਲਾਂ ਬਾਤਾਂ ਖੁੱਲ੍ਹ ਜਾਣਗੀਆਂ। ਤੇ ਆਹ ਤੂੜੀ ਵਾਲੀ ਮਿੱਟੀ ਸਾਰੀ ਇਕੱਠੀ ਕਰ ਲਈ। ਹੈਂ, ਦੇਖਦੇ ਆ ਚਾਹੇ ਇੱਕ ਟੋਕਰਾ ਭਰਦੇ, ਜੇ ਬਾਹਲਾ ਭਾਰੀ ਹੋਇਆ ਕੰਮ ਤਾਂ ਬੱਠਲ ਬੱਲੀ ਦੇਖ ਲਾਂਗੇ ਕੋਈ ਹੋਰ। ਵਾਹਿਗੁਰੂ।
ਫੜੀ ਲਿਆਉਂਦਾ ਵੱਡਾ।
ਬਸ ਵੇਚ ਕੇ ਮਾੜਾ ਜਿਹਾ ਘੱਟ ਰੱਖ ਦਿਆ ਕਰ, ਉਹਦਾ ਭਾਰੀ ਆ ਕੰਮ। ਸਾਡੀ ਹਰੇ ਦੀ ਪੰਡ
ਪੰਡ ਤਾਂ ਬੰਨ ਕੇ ਲਿਆਈ ਆ, ਦੇਖੀ ਨੀ ਤੈਂ ਬੰਨੀ ਸਿਰ ਤੇ ਚੱਕ ਕੇ ਲਿਆਈ ਸੀ, ਤੇ ਸਿਰ ਤੇ ਚੱਕ ਕੇ ਪੰਡ ਆਹ ਆ ਪਈ ਆ।
ਦੇਖ ਲਈ ਪਈ ਰਹਿਣ ਦੇ ਵਿੱਚ ਹੀ ਕੀ ਹੁੰਦਾ। ਹਾਂ
ਸੌਣ ਤਾਂ ਹੋ ਗਿਆ ਨਾ ਵੀ ਆ ਟਿਕ ਗਿਆ ਪਹਿਲਾਂ।
ਚੱਲ ਵੀ ਆ ਵੀ ਆਪਦਾ ਕੰਮ ਹੀ ਆ, ਚੱਲ ਇਹਨੂੰ ਕਿਤੇ ਲਾ ਦਿਆਂਗੇ।
ਦੇਖੀ ਵੀ ਆਹ ਵਿੱਚ ਤਾਂ ਮਿੱਟੀ ਆ ਇਹਦੇ, ਕਿੱਥੇ ਸਿੱਟ ਕੇ ਆਉਂਗੇ ਇਹਨੂੰ ਬਾਹਰ? ਉਹ ਵੀਡੀਓ ਵੀਡੀਓ ਚ ਦੇ ਦੇ ਮੈਨੂੰ।
ਕੋਈ ਨਾ, ਟੋਪਾ ਤਾਂ ਲਿਆ ਹੈਗਾ।
ਟੋਪਾ ਤਾਂ ਹੁਣ ਲੈ ਕੇ ਆਈ ਦਵਾਈ ਲਾਇਆ ਹੋਇਆ ਸੀ ਪਹਿਲਾਂ। ਟੋਕਰੇ ਰੋਟੀ ਬੱਠਲ ਵਾਲਾ ਤੇ ਵੱਡਾ
ਹਾਂ ਠੀਕ ਹੈ, ਕੋਈ ਵਧੀਆ ਨਿਬੜਦਾ। ਕਿਤੇ ਨਿਬੜੂਗਾ।
ਉਹ ਤਾਂ ਬਲਾਈ ਨਹੀਂ ਵੀ ਆ, ਉਹ ਤਾਂ ਕੁਛ ਨਹੀਂ ਕਰਨਾ ਪੈਂਦਾ ਹਨਾ। ਕੱਚੀ ਬਸ।
ਹੂੰ ਮੰਮੀ ਚਾਹ ਹੀ ਬਣਾ ਲਓ ਘੁੱਟ ਕੁ। ਹਾਂ, ਰੋਟੀ ਤੋਂ ਬਾਅਦ ਜੀ ਅਗਲੀ ਜਾਂਦਾ ਪੀਣ ਨੂੰ। ਚੈੱਕ ਸਿੱਟ ਲਿਆ ਮਾਲ ਪਤਾ ਚੱਕ ਕੇ ਟਰਾਲੀ ਸਾਰਾ, ਤੇ ਬਾਕੀ ਮਿੱਟੀ ਸਹੀ ਆ, ਓਕੇ ਰਿਪੋਰਟ ਆ। ਇਹਨੂੰ ਸਾਫ ਸਫਾਈ ਕਰਕੇ ਘੁੱਟ ਭੰਨ ਦਿਆਂਗੇ।
ਇਹ ਮੋੜਾ ਥੋੜੀ ਹੈ।
ਹੈਂ, ਕੱਢ ਦਿਆਂਗੇ ਉੱਤੋਂ ਉੱਤੋਂ ਜੇ ਮਾੜੀ ਮਾੜੀ ਜਿਹੀ ਬੱਦਰ ਗਿਆ।
ਲੀਕ ਹੁੰਦਾ ਸੀ ਇਹ ਟੰਗ ਰੱਖੇ ਇੱਥੇ।
ਅੱਛਾ।
ਬੋਤਲ 'ਚ।
ਇੱਥੇ ਉਧਰੋਂ ਨਿਕਲ ਕੇ ਇੱਧਰ ਲੜੋ ਪਈ ਹੋ ਰਿਹਾ, ਚਾਬੀਆਂ ਪਾਨੇ ਤੇ ਆ ਕੀ ਹੁੰਦੇ ਆ ਤੋਤੇ ਰੈਂਚ ਲਾ ਲੈ ਨੌਜਵਾਨ ਨੇ ਆ ਕੇ। ਬਸ ਬਹੁਤ ਆ। ਢਿੱਲ ਸੀਗੀ, ਹੈਗੀ ਸੀ ਢਿੱਲ,
ਇਹਦੇ ਇਹਦੇ ਉੱਤੇ ਇਹਦੇ ਉੱਤੇ ਕਿਉਂ ਨਹੀਂ ਬਣਾਇਆ?
ਢਿੱਲ ਤਾਂ ਬਾਹਲੀ ਸੀ।
ਬਾਬਾ ਕਸਿਆ ਗਿਆ ਪਾਪਾ। ਉਹ ਰੱਖ ਰੱਖੀ ਸੀ ਬੋਤਲ ਜੀ, ਉਹਦੇ ਚ ਮੂੰਹ ਜਿਹਾ ਕਰ ਦਿੰਦੇ ਸੀ, ਤੁੱਕ ਤੁੱਕ ਹੀ ਡੇਗਦਾ ਸੀ ਇਹ।
ਨਹੀਂ ਯਾਰ, ਮੈਂ ਤਾਂ ਐਂ ਦਾ ਵੀ ਆਹ ਉਹ ਚੜਾਉਣ ਖਾਤਰ ਹੀ ਬਣਾਇਆ ਉਹ। ਇੱਕ ਹੋ ਕੀ ਬਣਾਇਆ ਹਾ ਲੋਕ ਜਾ,
ਉਹ ਦੂਜਾ ਚੂੜੀ ਵਾਲੇ ਵਾਸਤੇ ਆ ਪਾਪਾ ਉਹ।
ਉਹ ਲੋਕ ਜਾ, ਉਹ ਉਹ ਜਿਹੜਾ ਆਹ ਗਾਹਾਂ ਜਿੱਥੇ ਆਹ ਗਾਂਹ ਵਾਲਾ ਗਾ।
ਕਿਹੜਾ? ਆਹਾ, ਇਹਦੇ ਵਿੱਚ ਰੱਖ ਕੇ ਕਸਿਆ ਜਾਂਦਾ ਇਹ ਐ, ਇਹ ਇਹ ਕਸਿਆ ਜਾਂਦਾ ਵਿੱਚ ਰੱਖ ਕੇ ਇਹਨੂੰ ਐ।
ਅੱਛਾ, ਨਾਲੇ ਆਹ ਤੇ ਬਣਾ ਰੱਖਿਆ।
ਹਾਂ, ਇਹ ਚੂੜੀ ਵਾਲੇ ਵਾਸਤੇ ਆ ਜੀ। ਦੂਜਾ ਨਿੱਪਲ ਚੜਾਉਣੇ ਆਪਾਂ ਤੂੰ ਤਾਂ। ਚੱਲ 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 ਚੱਲ। ਹਾਂਜੀ, ਚੱਲ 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 ਚੱਲ। ਜੈ ਮਾੜਾ ਜਿਹਾ ਹਲੂਣਾ ਜਿਹਾ ਮਾਰ ਦੇ ਬਸ, ਝਾੜੂ ਮਾਰ ਦਿਆਂਗੇ। ਯੋ ਯੋ, ਸਾਢੇ ਗਿਆਰਾਂ ਵਜੇ ਦਾ ਸਮਾਂ ਹੋ ਗਿਆ ਤੇ ਚੰਗੀ ਖਾਸੀ ਧੁੱਪ ਲੱਗੀ ਹੋਈ ਆ।
ਤੇ ਇੰਨੀ ਕੁ ਧੁੱਪ 'ਚ ਫਿਰ ਪਸ਼ੂਆਂ ਦਾ ਰੰਗ ਕਾਲਾ ਹੁੰਦਾ ਤੇ ਕਾਲਾ ਰੰਗ ਤਾਪ ਵੱਧ ਸੋਖਦਾ, ਤਾਪ ਵੱਧ ਸੋਖਦਾ ਤਾਂ ਹੀਟ ਵੱਧ ਬਣਦੀ ਹੈ। ਤੇ ਉਹ ਬਸ ਗੱਲ ਤਾਂ ਇੱਕੋ ਹੀ ਸੀ, ਵੈਸੇ ਮੈਂ ਡਬਲ ਜੀ ਕਰਤੀ। ਤੇ ਫਿਰ ਗਰਮੈਸ਼ ਵੱਧ ਮੰਨਦੀਆਂ ਨੇ ਇਹ, ਮਤਲਬ ਮੱਝਾਂ ਝੋਟੀਆਂ ਕੱਟੀਆਂ। ਤੇ ਹੁਣ ਇਹ ਹੌਂਕਣ ਵਾਲੀ ਗੱਲਬਾਤ ਜੀ ਹੋਈ ਪਈ ਹੈਗੀ ਧੁੱਪੇ ਬੈਠਿਆਂ ਨੂੰ। ਇੱਕ ਦੋ ਨੂੰ ਛਾਵੇਂ ਕਰ ਦੂੰ, ਜਿਹੜੀ ਇੱਕ ਦੋ ਅੱਧੀ ਐਂ ਲੱਗਦੀ ਆ ਕਿ ਇੱਥੇ ਹੀ ਲੋਟ ਆ ਕੰਮ, ਤੇ ਉਹ ਉਹਦੀਆਂ ਆ ਬੈਠੀਆਂ ਰਹਿਣੀਆਂ। ਹਿਓ ਹਿਓ ਚੱਲ ਵਾਹਿਗੁਰੂ ਛਕਣਾ ਨਹੀਂ ਕਿਉਂ ਕਣੱਖੀ ਕਾਹਤੋਂ ਲੱਗਦੀਆਂ, ਰੁੱਸੀ ਹੋਈਆਂ, ਹਰਾ ਨਹੀਂ ਪਾਇਆ ਹੈਂ? ਪਾਣੀ ਲਿਆ ਕਹਿੰਦੀ ਤੂੰ ਚੁੱਪ ਕਰਕੇ। ਬਠਿੰਡੇ ਤੋਂ ਸਿੱਧਾ ਸਰਦੂਲਗੜ੍ਹ ਜੀ, ਸਰਦੂਲਗੜ੍ਹ ਚੈੱਕ। ਪਹਿਲਾਂ ਬੋਣੀ ਵੀ ਤੇਰੇ ਤੂੰ ਕਰੀ ਆ। ਯੋ ਯੋ ਇਹ ਥੋੜ੍ਹੀਆਂ ਨਗੋਚਾਂ ਜਿਹੀਆਂ ਕਰੂਗੀ ਹੁਣ। ਬਣੀ ਨਹੀਂ ਗੱਲ। ਚੱਲ ਫਿਰ ਤੇਰੀ ਵਾਰੀ ਹੁਣ ਮਗਰੋਂ ਹੀ ਆਊਗੀ। ਲੈ ਕੁੜੇ ਜੂਠੀ ਆ, ਇਹਦਾ ਨੱਕ ਵਾਲੇ ਮਾਰਦੀਆਂ ਨੇ ਇੱਕ ਤੇ ਇੱਕ ਦੂਜੇ ਦੀ ਬਾਲਟੀ ਧਰਦੇ ਆ। ਪਹਿਲਾਂ ਦੀ ਭਰੀ ਪਈ ਸੀਗੀ, ਕੋਈ ਹੋਰ ਪੀ ਕੇ ਹਟਿਓ ਮੱਝ ਇਹਦੇ ਚ। ਪੀਲਾ ਪੀਲਾ ਰੱਖਦੇ ਇੱਜ਼ਤ ਘੜੀ। ਯੋ ਯੋ ਚੱਲ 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 ਮਾਰ ਸੂਤਾ। ਛੇ ਉਹ ਕਿਵੇਂ ਆ ਤਗੜਾ ਪਰੇ ਮੂੰਹ ਕਰ ਲਿਆ ਓਏ।
ਸਮਾਰ ਕੇ ਨਹੀਂ ਪੈਸੇ ਘੱਟ ਮਿਲਣਗੇ। ਹੈਂ,
ਵਾਲਾ ਪੜਦਾ ਹੋਇਆ।
ਛੱਡ ਦਿੰਦਾ, ਇੱਧਰ ਨੂੰ ਕਰ ਮਾੜਾ ਜਿਹਾ ਫਤਿਹ। ਉਹ ਜ਼ਰੂਰੀ।
ਹਾਂ, ਮਾਰਦਾ ਪਾਣੀ ਮਾਰਦਾ ਅੱਗੇ ਪਿੱਛੇ ਸਾਰੇ ਆਸ ਪਾਸੇ ਮਾਰਦਾ ਪਾਣੀ ਚੰਗੀ ਤਰ੍ਹਾਂ ਉਹਦੇ।
ਕਿਵੇਂ ਰੁੱਸਿਆ ਫਿਰਦਾ ਅੱਜ?
ਬਾਹਰ ਕੋਈ ਦੱਸਿਆ ਨਹੀਂ।
ਹੋਰ ਝਾਕਾ ਹੀ ਨਹੀਂ ਪਹਿਲਾਂ ਯਾਰ ਤੂੰ, ਹੈਂ ਕਿ ਠੰਡੇ ਪਾਣੀ 'ਚ ਸੱਦ ਲਿਆ? ਚੈੱਕ ਤੇ ਮੱਝਾਂ ਨੂੰ ਨੀਰਾ ਚਾਰਾ ਪਾ ਕੇ ਤੇ ਟਰੈਕਟਰ ਟਰਾਲੀ ਨਵਾ ਕੇ ਥਾਂ ਟਿਕਾਣੇ ਲਾਤੀ ਆ। ਅੱਜ ਇੱਧਰ ਖੜਾਤੀ ਆ। ਔਖੇ ਸੌਖੇ ਨੇ ਕਈ ਦਿਨਾਂ ਦੇ ਘੋਲ ਜੀ ਕਰੀ ਜਾਂਦੇ ਸੀਗੇ ਇੱਧਰ ਲਾਉਣ ਦੀ, ਤੇ ਫਿਰ ਐਂ ਸੀ ਇੱਕ ਅੱਧਾ ਕੰਮ ਆ, ਉਦੋਂ ਬਾਅਦ ਚੱਲ ਟਰਾਲੀ ਧੋ ਦਿਆਂਗੇ। ਇਹਦੇ ਵਿੱਚ ਚੌਲ ਪਏ ਸੀ, ਉਹਨਾਂ ਨੇ ਚੌਲਾਂ ਵੇਲੇ ਦੀ ਇਹ ਐਂ ਖੜਾਈ ਪਈ ਸੀਗੀ ਤੇ ਖੈਰ ਸੁੱਕੀ ਸੀ, ਅਸੀਂ ਵੀ ਉਹਦੇ ਭਿਉਂਤੇ ਨਹੀਂ, ਤੇ ਅੱਜ ਇਹਨੂੰ ਨਵਾ ਕੇ ਆਸ ਇੱਥੇ ਘਸੋੜਤਾ ਅੰਦਰ ਤੇ ਕੰਮ ਓਕੇ ਰਿਪੋਰਟ ਮਾਹੌਲ ਬਣਾਤਾ।